ਤਰਨਤਾਰਨ ਦੇਰ ਸ਼ਾਮ ਸ਼ਹਿਰ ਮੁਹੱਲਾ ਗੁਰੂ ਕਾ ਖੂਹ ਕੋਲ ਦੋ ਮੋਟਰਸਾਈਕਲ ਸਵਾਰ ਚਾਰ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਚਾਰ ਗੋਲੀਆਂ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਫਰਾਰ ਹੋਣ ਵਿੱਚ ਸਫਲ ਰਹੇ ਨੇ। ਮੌਕੇ ਤੇ ਐਸਪੀਡੀ ਅਜਾਇਬ ਰਾਜ ਸਿੰਘ ਨੇ ਪੁਲਿਸ ਫੋਰਸ ਸਮੇਤ ਪਹੁੰਚ ਕੇ ਜ਼ਖਮੀ ਵਿਅਕਤੀ ਨੂੰ ਤਰਨਤਾਰਨ ਸਿਵਲ ਹਸਪਤਾਲ ਵਿੱਚ ਇਲਾਜ ਕਰਵਾਉਣ ਦੇ ਲਈ ਦਾਖਲ ਕਰਵਾਇਆ ਗਿਆ। ਵਿਅਕਤੀ ਦੇ ਪਰਿਵਾਰ ਵੱਲੋਂ ਬਿਆਨ ਤੇ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਇਹ ਮਾਮਲਾ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਹੈ।
ਹੈਗਾ
ਇਹ ਕਵਲ ਹੈ ਗੁਰੂ ਕੇ ਖੂਹ ਦਾ। ਇਹ ਹੁਣੇ ਰਿਪੋਰਟ ਹੋਇਆ ਵੀ ਇਹਨਾਂ ਦੇ ਮਹੱਲੇ ਦਾ ਕੋਈ ਬੰਤ ਬੰਤ ਹੈ, ਨਾਲ ਇੱਕ ਤੋਤਾ ਮੁੰਡਾ ਕੋਈ ਹਨਾ।
ਹਾਂਜੀ।
ਉਹਨਾਂ ਨੇ ਆਂਦਾ ਮੇਰੇ ਤੇ ਫਾਇਰਿੰਗ ਕੀਤੀ ਹੈ। ਹੁਣ ਮੌਕੇ ਤੇ ਆਏ ਹਾਂ, ਤਸਦੀਕ ਕਰਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬੰਦੀ ਕਰਨ ਲੱਗੇ ਜੀ।
ਕਿੰਨੀਆਂ ਸਰ ਗੋਲੀ ਲੱਗੀਆਂ ਜੀ ਇਹ ਬੰਦੇ ਦੇ?
ਇਹਨੂੰ ਤਿੰਨ ਗਨ ਸ਼ਾਟ ਹੋਏ ਆ
ਠੀਕ।
ਕੀ ਸਰ ਰੰਜਿਸ਼ ਕੀ ਸਰ ਨਿਕਲੀ ਜੀ, ਕੋਈ ਪਤਾ ਲੱਗਾ ਕੋਈ?
ਲੱਤ ਦੇ ਉੱਤੇ ਆ ਤਿੰਨ ਇਹ ਗਲੀ 'ਚ ਹੀ ਨਿੱਕੇ ਨਿੱਕੇ ਗੈਂਗ ਜੇ ਆਪਣੇ ਇਹਨਾਂ ਬਣਾਏ ਆ, ਉਹੀ ਬਸ ਇਹਨਾਂ ਦਾ।
ਸਰ, ਇਹਦਾ ਨਾਮ ਕੀ ਹੈ, ਪਹਿਚਾਣ ਕੀ ਹੋਈ ਹੈ
ਇਹਦਾ ਨਾਂ ਕਵਲ ਹੈ ਜੀ, ਕਵਲ ਮੁੰਡਾ।
ਤੇ ਪੇ ਪਰਚਾ ਇਹ ਤੇ ਵੀ ਕੋਈ ਹੈਗਾ ਪਹਿਲਾਂ?
ਹਾਂ, ਇਹ ਤੇ ਪਹਿਲੋਂ ਵੀ ਆਰਗੇਨਾਈਜ਼ ਕ੍ਰਾਈਮ ਦਾ ਪਰਚਾ ਵਾ, ਉਹ 'ਚ ਇਹਨੂੰ ਸ਼ਾਇਦ ਕੋਰਟ ਤੋਂ ਬੇਲ ਆਊਟ ਹੋਇਆ ਵਾ, ਹਜੇ ਸ਼ਾਮ ਤੋਂ ਪੇਸ਼ ਨਹੀਂ ਹੋਇਆ।
ਜਿਨ੍ਹਾਂ ਦਾ ਨਾਮ
ਤੇ ਹੁਣ ਸਰ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ ਹੁਣ?
ਹੁਣ ਪਰਚਾ ਦਰਜ ਕਰਨ ਲੱਗੇ ਇਹਦੇ ਬਿਆਨ ਤੇ ਜੀ
ਸਰ ਜਿਨ੍ਹਾਂ ਦਾ ਨਾਮ ਲੈ ਰਿਹਾ ਉਹਨਾਂ ਦੇ ਵੀ ਕੋਈ ਪਰਚੇ ਦਰਜ ਹੈ ਪਹਿਲਾਂ
ਉਹਨਾਂ ਦੇ ਵੀ ਪਰਚਾ ਦਰਜ ਹੈ ਜੀ। ਇਹ ਇੱਕੋ ਹੀ ਮਹੱਲੇ ਦੇ ਰਹਿਣ ਵਾਲੇ ਆ ਸਾਰੇ।
ਓਕੇ ਠੀਕ ਹੈ ਜੀ
ਪ੍ਰੀਤ ਕੌਰ
ਸਕੀਨਾ
ਹਾਂਜੀ ਪਹਿਲਾਂ ਲੜਾਈ ਹੋਈ ਸੀ ਮਹੀਨਾ ਪਹਿਲਾਂ ਹੋਈ ਸੀ ਇਹਨਾਂ ਨਾਲ।
ਕਿਹੜੀ ਗੱਲੋਂ?
ਦਿਨੇ ਮੇਰੇ ਭਰਾ ਨੂੰ ਇਹਨੇ ਧਮਕੀ ਦਿੱਤੀ ਲਾ ਕੇ ਗੱਲ, ਕਹਿੰਦਾ ਵੀ ਅਸੀਂ ਤੇ ਬਹਿ ਕੇ ਵੀ ਖਾ ਸਕਦੇ ਇੰਨਾ ਪੈਸਾ ਸਾਡੇ ਕੋਲ, ਬੰਤ ਨੇ ਕਿਹਾ।
ਕੀ ਕੰਮ ਕਰਦਾ ਫਿਰ?
ਬੰਤ ਭਾਈ ਸਮਾਨ ਵੇਚਦਾ ਜੀ।
ਅੱਛਾ।
ਕਿਹੜਾ
ਚੌੜਾ ਚੌਂਕੀ ਲਾਗੇ ਰਹਿੰਦਾ ਹੈ।
ਨਸ਼ਾ ਵੇਚਦਾ?
ਹਾਂਜੀ।
ਚਿੱਟਾ ਵੇਚਦਾ?
ਹਾਂਜੀ ਹਾਂਜੀ।
ਕਦੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਉੱਤੇ?
ਪੁਲਿਸ ਜਾਂਦੀ, ਭੱਜ ਜਾਂਦਾ ਭਾਜੀ।
ਅੱਛਾ, ਤੇ ਉਸੇ ਏਰੀਏ 'ਚ ਵੇਚਦਾ?
ਹਾਂਜੀ ਹਾਂਜੀ।
ਤੇ ਤੁਹਾਡਾ ਝਗੜਾ ਕਿਹੜੀ ਗੱਲ ਦਾ?
ਸਾਡਾ ਝਗੜਾ ਉੱਥੇ ਮੋੜ ਤੇ ਖਲੋਣ ਤੋਂ ਹੋਇਆ ਜੇ ਭਾਜੀ, ਤੇ ਮਹੀਨਾ ਪਹਿਲਾਂ ਹੋਇਆ, ਜ਼ਮਾਨਤ ਹੋਈ, ਗੋਲੀ ਚੱਲੀ ਸੀ ਉਦੋਂ, ਜ਼ਮਾਨਤਾਂ ਹੋਈਆਂ ਵਾ ਬਰੋਬਰ ਹਾਂਜੀ।
ਤੁਹਾਡੀ?
ਤੇ ਹੁਣ ਇਹਨੇ ਗੋਲੀਆਂ ਮਰਾਤੀਆਂ, ਦਿਨੇ ਧਮਕੀ ਦਿੱਤੀ ਸੀ, ਕਹਿੰਦਾ ਸਾਡੇ ਕੋਲ ਵਾਧੂ ਪੈਸਾ।
ਅੱਛਾ ਓਕੇ
ਕਿੰਨੇ ਗੋਲੇ ਵੱਜੇ ਤੇਰੇ?
ਮੇਰੇ ਪੰਜ ਮਾਰੀਆਂ ਜੇ।
ਤੇ ਕਿ ਕਾਹਤੇ ਮੁੰਡੇ ਆਏ ਸੀ ਜਿਹਨਾਂ ਗੋਲੀ ਮਾਰੀ ਮੋਟਰਸਾਈਕਲ?
ਮੋਟਰਸਾਈਕਲਾਂ 'ਤੇ।
ਕਿੰਨੇ ਜਾਣੇ ਸੀ?
ਚਾਰ ਜਣੇ ਸੀ ਭਾਜੀ।
ਅੱਛਾ।
ਘਟਨਾ ਕਿੱਥੇ ਹੋਈ, ਕਿਹੜੀ ਜਗ੍ਹਾ ਤੇ?
ਵਕੀਲ ਦੇ ਘਰ ਦੇ ਬਾਹਰ, ਵਕੀਲ ਨੂੰ ਬਹਾ ਕੇ ਛੱਡ ਕੇ ਗਿਆ ਮੈਂ ਕਚਹਿਰੀ ਗਿਆ।
ਅੱਜ ਤਰੀਕ ਸੀ ਤੇਰੀ?
ਨਹੀਂ ਜੱਜ ਸਾਹਿਬ ਦੇ ਪੇਸ਼ ਹੋਣਾ।
ਚਲੋ ਠੀਕ।
ਆਉਂਦੇ ਸੀਗੇ ਵਾਪਸ ਗੁਰਕੇ ਖੂਹ ਚੌਂਕ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਮੇਰੇ ਘਰ ਵਾਲੇ ਨੂੰ ਪੱਟਾ ਦੋ ਦੋ ਤਿੰਨ ਚਾਰ ਜਾਣੇ ਸੀਗੇ।
ਕਿੰਨ ਕਿੰਨੇ ਜਣੇ ਸੀ?
ਇੱਕ ਬੰਤ ਦਾ ਮੁੰਡਾ ਸੀਗਾ ਅਹ ਵਿਨੈ, ਤੇ ਨਾਲ ਇੱਕ ਤੋਤਾ ਤੋਤਾ ਮੁੰਡਾ ਸੀਗਾ। ਦੋ ਦੇ ਨਾਂ ਨਹੀਂ ਪਤਾ, ਮੇਰੇ ਘਰ ਵਾਲੇ ਨੂੰ ਪਤਾ ਵਾ ਜਿਹਦੇ ਕੋਲ ਬੰਤ ਸਮਾਨ ਵੇਚਦਾ ਵਾ, ਨਸ਼ਾ ਵੇਚਦਾ ਵਾ।
ਬੰਦ ਕੀ ਕਰਦਾ ਵਾ? ਉੱਥੇ?
ਹਾਂਜੀ।
ਕਿੱਥੇ ਰਹਿੰਦਾ
ਤੇ ਆ
ਮਹੱਲੇ ਵਿੱਚ ਸ਼ਰੇਆਮ ਵੇਚਦਾ ਵਾ।
ਏ ਕਿੱਥੇ ਰਹਿੰਦਾ, ਕਿੱਥੇ ਏ?
ਔਰ ਰਾਮ ਕਿਸ਼ਨ ਵਾਲੀ ਗਲੀ ਚ ਮੈਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ।
ਕਿੱਥੇ ਕਰਕੇ ਇਹ ਇੱਕ ਕੀ ਨਾਂ ਦਾ ਤੁਹਾ- ਲੜਾਈ ਕਿਹੜੀ ਗੱਲ ਹੋਈ ਤੁਹਾਡੇ ਘਰ, ਪਤਾ ਜੇ
ਲੜਾਈ ਇਹ ਆਪਸ ਵਿੱਚ ਇਤਨੇ ਬੋਲ ਚਾਲ ਇਹਨਾਂ ਦਾ ਹੋਇਆ ਸੀ, ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਗਲੀ ਦੇ ਮਹੱਲੇ ਵਿੱਚ।
ਅੱਛਾ, ਉਹਦੇ ਕਰਕੇ ਹੋਈ ਹੈ।
ਹਾਂਜੀ ਹਾਂਜੀ ਉਹਦੇ ਕਰਕੇ ਲੜਾਈ ਹੋਈ ਆ ਆਪਾਂ ਇਨਸਾਫ ਚਾਹੁੰਦੇ ਆ ਇਹਨਾਂ ਤੇ ਸਖਤ ਸਖਤ ਕਾਰਵਾਈ।
ਕੀ ਮੰਗ ਕਰਦੇ ਆਪਾਂ ਹੁਣ ਕੀ ਨਾਂ ਕੀ ਤੁਹਾਡੇ?